ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਅਮਰ ਰਹੇ, ਅਮਰ ਰਹੇ। ਸੋ ਅੱਜ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦਾ ਜਨਮ ਦਿਵਸ ਪੂਰੇ ਦੇਸ਼ ਦੇ ਵਿੱਚ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਉਹ ਤਾਕਤ, ਉਹ ਸੋਚ ਹੈ ਜਿਨ੍ਹਾਂ ਨੇ ਗਰੀਬਾਂ, ਮਜ਼ਲੂਮਾਂ ਨੂੰ ਜਿਹੜਾ ਆ ਬਹੁਤ ਵੱਡਾ ਮਾਣ ਦਿੱਤਾ ਹੈ। ਸੋ ਅੱਜ ਉਹਨਾਂ ਦੇ ਜਨਮ ਦਿਹਾੜੇ ਮੌਕੇ ਮੈਂ ਪੂਰੇ ਸਮਾਜ ਨੂੰ ਜਿੱਥੇ ਕਰੋੜ ਕਰੋੜ ਮੁਬਾਰਕਬਾਦ ਦਿੰਦਾ, ਉੱਥੇ ਮੈਂ ਅਪੀਲ ਕਰਦਾ ਕਿ ਸਾਡੀ ਜਿਹੜੀ ਹੈ ਉਹ ਦੀਵਾਲੀ ਅੱਜ ਦੇ ਦਿਨ ਹੈ, ਕਿਉਂਕਿ ਅੱਜ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਗਰੀਬਾਂ, ਮਜ਼ਲੂਮਾਂ ਤੇ ਬੇਸਹਾਰਿਆਂ ਦੀ ਜਦੋਂ ਪੈਦਾ ਹੋਏ ਤੇ ਉਹਨਾਂ ਦੀ ਨੀਂਹ ਜਿਹੜੀ ਹੈ, ਉਹਨਾਂ ਦੇ ਅਧਿਕਾਰਾਂ, ਉਹਨਾਂ ਦੇ ਹੱਕਾਂ ਦੀ ਜਿਹੜੀ ਹੈ ਅੱਜ ਰੱਖੀ ਗਈ ਸੀਗੀ। ਅੱਜ ਜਿਹੜਾ ਸਾਨੂੰ ਬੁਨਿਆਦੀ ਢਾਂਚਾ ਜਿਹੜਾ ਆ, ਸਾਨੂੰ ਜਿਹੜਾ ਆ ਉਹ ਸਮਝ ਲਓ ਮਿਲਿਆ ਹੈ, ਤੇ ਉਹ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੀ ਕਿਰਪਾ ਸਦਕਾ ਹੋਇਆ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਉਹ ਚਾਨਣ ਮਨਾਰਾ ਹਨ। ਜਿੱਦਾਂ ਭਗਵਾਨ ਵਾਲਮੀਕੀ ਮਹਾਰਾਜ ਸਾਡੀ ਜਿਹੜੀ ਆਸਥਾ ਆ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਸਾਡਾ ਰਾਸਤਾ ਆ, ਜਿਹਦੇ ਮਾਧਿਅਮ ਨਾਲ ਅਸੀਂ ਵੱਡੀਆਂ ਵੱਡੀਆਂ ਉਪਲਬਧੀਆਂ ਹਾਸਲ ਕਰ ਸਕਦੇ ਹਾਂ ਤੇ ਐਜੂਕੇਸ਼ਨ ਦੇ ਮਾਧਿਅਮ ਦੇ ਨਾਲ ਅਸੀਂ ਵੱਡੇ ਵੱਡੇ ਅਫਸਰ ਬਣ ਸਕਦੇ ਹਾਂ। ਅੱਜ ਉਸ ਮਹਾਨ ਸ਼ਖਸੀਅਤ ਦੇ ਅਸੀਂ ਵਡਭਾਗੇ ਹਾਂ ਕਿ ਉਹਨਾਂ ਦਾ ਜਿਹੜਾ ਆ ਸਾਡੀ ਪੂਰੀ ਵੂਮਨ ਦੀ ਟੀਮ, ਸਤਿਕਾਰਯੋਗ ਭੈਣ ਅਮਰਜੀਤ ਕੌਰ, ਭੈਣ ਭੋਲੀ ਅਤੇ ਹੋਰ ਭੈਣਾਂ ਸਾਡੀਆਂ ਜਿਹੜੀਆਂ, ਉਹਨਾਂ ਵੱਲੋਂ ਇਹ ਜਿਹੜਾ ਪ੍ਰੋਗਰਾਮ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦਾ ਜਿਹੜਾ ਜਨਮ ਦਿਵਸ ਦੇ ਸੰਬੰਧਿਤ ਰੱਖਿਆ ਗਿਆ ਸੀਗਾ, ਅੱਜ ਜਿਹੜਾ ਉੱਥੇ ਸਮੁੱਚੇ ਆਗੂ ਸਾਹਿਬਾਨਾਂ ਨੇ ਜਿਹੜਾ ਹਾਜ਼ਰੀ ਲਗਵਾ ਕੇ ਸਾਰੀ ਕੌਮ ਨੂੰ ਇਹ ਸੰਦੇਸ਼ ਦਿੱਤਾ ਹੈ ਕਿ ਆਪਾਂ ਪਿੰਡਾਂ, ਕਸਬਿਆਂ, ਸ਼ਹਿਰਾਂ, ਗਲੀਆਂ, ਮੁਹੱਲਿਆਂ ਦੇ ਵਿੱਚ ਵੀ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦਾ ਜਨਮ ਦਿਵਸ ਮਨਾਈਏ ਤੇ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜੀ ਆ ਉਹ ਐਜੂਕੇਸ਼ਨ ਦਈਏ, ਕਿਉਂਕਿ ਐਜੂਕੇਸ਼ਨ ਦੇ ਮਾਧਿਅਮ ਨਾਲ ਹੀ ਤੁਸੀਂ ਅੱਗੇ ਆ ਸਕਦੇ ਆ, ਐਜੂਕੇਸ਼ਨ ਦੇ ਮਾਧਿਅਮ ਨਾਲ ਹੀ ਜਿਹੜਾ ਆ ਉਹ ਜਾ ਸਕਦੇ ਆ। ਕਿਉਂਕਿ ਅੱਜ ਦੀ ਡੇਟ 'ਚ ਰਾਈਟ ਟੂ ਐਜੂਕੇਸ਼ਨ ਐਕਟ ਜਿਹੜਾ ਆ, ਜਿਹੜਾ 2009 ਦੇ ਵਿੱਚ ਲਾਗੂ ਹੋਇਆ, ਉਹ ਜਿਹੜਾ ਹੁਣ ਜਿਹੜਾ ਉਹ ਐਕਟ ਜਿਹੜਾ ਲਾਗੂ ਹੋਇਆ ਹੈ, ਪਰ ਅਜੇ ਵੀ ਜਿਹੜਾ ਆ ਪ੍ਰਾਈਵੇਟ ਸਕੂਲ ਦੇ ਜਿਹੜੇ ਮਾਲਕ ਨੇ ਵੱਡੇ ਵੱਡੇ, ਉਹ ਅਜੇ ਵੀ ਜਿਹੜਾ ਆ ਉਸ ਐਕਟ ਦੇ ਉੱਤੇ ਕੰਮ ਨਹੀਂ ਕਰ ਰਹੇ, ਉਸ ਕਾਨੂੰਨ ਦੇ ਉੱਤੇ ਕੰਮ ਨਹੀਂ ਕਰ ਰਹੇ। ਮੈਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦਾ ਕਿ ਸਖਤੀ ਦੇ ਨਾਲ ਉਹਨਾਂ ਸਕੂਲਾਂ ਨੂੰ ਉਹ ਜਿਹੜਾ ਇੰਪਲੀਮੈਂਟ ਕਰਨ ਲਈ ਕਿਹਾ ਜਾਵੇ, ਕਿਉਂਕਿ ਉਹ ਜੇ ਕਾਨੂੰਨ ਇੰਪਲੀਮੈਂਟ ਹੁੰਦਾ ਆ ਤੇ 25% ਜਿਹੜੇ ਆ ਉਹ ਗਰੀਬ ਪਰਿਵਾਰਾਂ ਦੇ ਬੱਚੇ, ਜਾਤੀ ਨਹੀਂ ਆ ਉੱਥੇ, ਗਰੀਬ ਪਰਿਵਾਰਾਂ ਦੇ ਬੱਚੇ ਜਿਨ੍ਹਾਂ ਦੀ ਆਮਦਨ ਘੱਟ ਹੈਗੀ ਆ, ਉਹ ਜਿਹੜੇ ਮਰਜ਼ੀ ਪ੍ਰਾਈਵੇਟ ਸਕੂਲ ਦੇ ਵਿੱਚ ਆਪਣਾ ਦਾਖਲਾ ਲੈ ਸਕਦੇ ਆ। ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਬਿਲਕੁਲ ਜਿਹੜਾ ਫ੍ਰੀ ਹੈਗਾ, ਉਹ ਰਾਈਟ ਟੂ ਐਜੂਕੇਸ਼ਨ ਐਕਟ 2009 ਦੇ ਤਹਿਤ ਹੈਗਾ। ਇਸੇ ਤਰ੍ਹਾਂ ਲੈਂਡ ਭੂਮੀ ਐਕਟ ਜਿਹੜਾ ਪੰਜਾਬ ਦੇ ਵਿੱਚ ਅਸੀਂ ਮੰਗ ਕਰ ਰਹੇ ਹਾਂ ਕਿ ਸਾਡੇ ਜਿਹੜੇ ਪਰਿਵਾਰ ਨੇ ਪਿੰਡਾਂ ਦੇ ਵਿੱਚ 4-4, 5-5 ਮਰਲਿਆਂ 'ਚ ਰਹਿਣ ਦਾ ਜਿਹੜਾ ਗੁਜ਼ਾਰਾ ਕਰ ਰਹੇ ਨੇ, ਇੱਕ ਪਰਿਵਾਰਾਂ ਨੂੰ, ਇੱਕ ਧਿਰਾਂ ਨੂੰ ਜਿਹੜੀ ਹੈ ਉਹ 100-100, 200-200, 250-250, 32-3200, 33-3300 ਕਿੱਲਾ ਜਿਹੜੀ ਹੈ ਜ਼ਮੀਨ ਹੈ ਤੇ ਇੱਕ ਐਸਸੀ ਪਰਿਵਾਰ ਜਿਹੜੇ ਹੈ ਉਹਨਾਂ ਕੋਲ ਜ਼ਮੀਨ ਜਿਹੜੀ ਹੈ ਉਹ ਹੈਗੀ ਨਹੀਂ। ਪਰ ਉੱਥੇ ਅਸੀਂ ਲੈਂਡ ਭੂਮੀ ਐਕਟ ਜਿਹੜਾ ਆ, ਉਹ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਲੈਂਡ ਭੂਮੀ ਐਕਟ ਜਿਹੜਾ ਆ ਉਹਨੂੰ ਲਾਗੂ ਕੀਤਾ ਜਾਵੇ ਤੇ ਜਿਹੜੀ 17.5 ਕਿੱਲਿਆਂ ਤੋਂ ਵੱਧ ਜ਼ਮੀਨ ਹੈ ਉਹਨੂੰ ਸਰਕਾਰ ਰਿਕਵਰ ਕਰਕੇ ਐਸਸੀ ਪਰਿਵਾਰਾਂ ਨੂੰ ਪੱਟੇ ਤੇ ਦਵੇ, ਤਾਂ ਜੋ ਸਾਡੇ ਪਰਿਵਾਰ ਜਿਹੜੇ ਹੈ ਪਿੰਡਾਂ ਦੇ ਵਿੱਚੋਂ ਜਿਹੜਾ ਆ ਉਹ ਆਪਣੀਆਂ ਜ਼ਮੀਨਾਂ ਦੇ ਕਾਬਜ਼ ਹੋਣ ਅਤੇ ਉਹਦੇ ਵਿੱਚ ਖੇਤੀ ਕਰਨ, ਆਪਣੀ ਜਿਹੜੀ ਆ ਉਪਜਾਊ ਜ਼ਮੀਨ ਦੇ ਵਿੱਚ ਅੱਗੇ ਆਉਣ ਲੱਗ।
ਪੰਨੂ ਵੱਲੋਂ ਫੇਰ ਧਮਕੀ ਦਿੱਤੀ ਗਈ ਆ, ਉਹਨੂੰ ਕਿੱਦਾਂ ਦੇਖਦੇ?
ਪੰਨੂ, ਮੈਂ ਇਹੋ ਜਿਹੇ ਬੇਵਕੂਫ ਬੰਦੇ ਦੀ ਵੈਸੇ ਤੇ ਗੱਲ, ਕਿਉਂਕਿ ਜੇ ਡਰਪੋਕ ਹੈਗਾ ਹੈ, ਕਿਉਂਕਿ ਕੱਲ੍ਹ ਜੇਕਰ ਉਹਦੀ ਇੰਨੀ ਜੁਰਤ ਸੀਗੀ ਤੇ ਸਾਡੇ ਅਣਥੱਕ ਜਰਨੈਲ ਯੋਧੇ ਵੱਖ-ਵੱਖ ਜਿਹੜੀਆਂ ਪ੍ਰਤਿਮਾ ਦੇ ਉੱਤੇ ਜਿਹੜਾ ਆ ਉਹ ਰਾਤ ਨੂੰ ਠੀਕਰੀ ਪਹਿਰਾ ਦੇ ਰਹੇ ਸੀਗੇ। ਜੇ ਇਹਦੇ ਕੁੱਤੇ ਦੇ ਵਿੱਚ ਇੰਨੀ ਤਾਕਤ ਹੁੰਦੀ ਤੇ ਜਿਹੜਾ ਆ ਉੱਥੇ ਫਿਰ ਭੇਜਦਾ ਕਿਸੇ ਨੂੰ। ਤੇ ਮੈਂ ਪੰਨੂ ਨੂੰ ਤੁਹਾਡੇ ਮਾਧਿਅਮ ਨਾਲ ਇੱਕ ਦੱਸਣਾ ਚਾਹੁੰਦਾ ਕਿ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਵੱਲੋਂ ਪੰਜ ਜਿਹੜਾ ਆ ਉਹ ਵੱਡੇ ਜਿਹੜੇ ਕਾਰਜਕ੍ਰਮ ਕੀਤੇ ਜਾ ਰਹੇ ਆ, ਚੇਤਨਾ ਸ਼ੋਭਾ ਯਾਤਰਾ ਕੀਤਾ ਜਾ ਰਹੀਆਂ ਪੰਜਾਬ ਦੇ ਵਿੱਚ, ਜਿਹੜੀ 17 ਤਰੀਕ ਨੂੰ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਕੱਢੀ ਜਾ ਰਹੀ ਹੈ ਵੱਡੀ ਯਾਤਰਾ। ਜੇ ਪੰਨੂ ਤੇਰੇ ਕੁੱਤਿਆਂ ਦੇ ਵਿੱਚ ਜਾਂ ਤੇਰੇ ਜਿਹੜੇ ਚਮਚੇ ਆ ਜਾਂ ਤੇਰੇ ਵਿੱਚ ਜੇ ਜੁਰਤ ਹੈਗੀ ਹੈ ਤੇ ਸਾਡੀ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੇ ਜਿਹੜੇ ਅਨੁਯਾਈ ਆ, ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੇ ਜਿਹੜੇ ਬੱਚੇ ਆ, ਜਿਹੜੇ ਪੁੱਤਰ ਆ, ਉਹਨਾਂ ਦੀਆਂ ਉਹਨਾਂ ਸ਼ੋਭਾ ਯਾਤਰਾ ਦੇ ਵਿੱਚ ਆ ਕੇ ਵਿਖਾਉਣ। ਤੇਰੇ ਕੁੱਤੇ, ਤੇਰੀਆਂ ਭੇਡਾਂ, ਤੇਰੇ ਜਿਹੜੇ ਗੰਦੇ ਆਂਡੇ ਆ, ਉਹ ਆ ਕੇ ਦਿਖਾਉਣ ਤੇਰੀਆਂ, ਦੇਖਾਂਗੇ ਅਸਰ ਕੀ ਕਰਦੇ ਆ। ਇਹ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਸ਼ਕਤੀ ਸਾਡੇ ਨਾਲ ਹੈ, ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਅਪਾਰ ਕਿਰਪਾ ਸਾਡੇ ਨਾਲ ਹੈ। ਆਉਣਗੇ ਜਿਹੜਾ ਲੱਤਾਂ ਤੇ, ਤੇ ਵਾਪਸ ਜਿਹੜਾ ਬਿਨਾਂ ਲੱਤਾਂ ਤੋਂ ਜਾਣਗੇ।
ਬਾਬਾ ਜੀ, ਸੈਣੀ ਚੌਂਕ ਦੇ ਵਿੱਚ ਰਾਤੀ ਠੀਕਰੀ ਪਹਿਰਾ ਲਗਾਇਆ, ਰਾਤ 11 ਵਜੇ ਕੁਝ ਸ਼ਰਾਰਤੀ ਅਨਸਰ ਆ ਕੇ ਬਾਬਾ ਸਾਹਿਬ ਅੰਬੇਦਕਰ ਦੇ ਖਿਲਾਫ ਮਾੜੇ ਸ਼ਬਦ ਬੋਲੇ ਗਏ, ਇਹਦੇ ਬਾਰੇ?
ਮੈਂ ਇਹੀ ਦੱਸਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਮਾਨਸਿਕਤਾ ਰੱਖ ਰਹੇ ਆ, ਜਿਹੜਾ ਹੈ, ਇਹ ਇੱਕ ਸਾਜ਼ਿਸ਼ ਦੇ ਤਹਿਤ ਹੋ ਰਿਹਾ ਹੈ, ਕਿਉਂਕਿ ਆਪਣੇ ਲੈਵਲ ਤੇ ਪੰਜਾਬ ਦੇ ਵਿੱਚ ਜਿਹੜੀ ਸਿਆਸਤ ਹੈ ਉਹਨੂੰ ਜਿਹੜਾ ਆ ਉਹ ਆਪਣੇ ਹੈਂਡਓਵਰ ਕਰਨ ਦੀ ਜਿਹੜੀ ਸਾਜ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡਾ ਐਸਸੀ ਪਰਿਵਾਰਾਂ ਦਾ ਧਿਆਨ ਜਿਹੜਾ ਆ ਉਹ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀਆਂ ਪ੍ਰਤਿਮਾ ਵੱਲ ਨੂੰ ਲੱਗਾ ਰਹੇ ਤੇ ਰਾਜਨੀਤਿਕ ਸੱਤਾ ਤੋਂ ਇਹਨਾਂ ਦਾ ਜਿਹੜਾ ਧਿਆਨ ਹੈ ਉਹ ਹਟ ਜਾਏ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਜਿਹੜੇ ਇਦਾਂ ਦਾ ਕਾਰਜਕ੍ਰਮ ਪੰਜਾਬ ਦੇ ਵਿੱਚ ਇੱਕ ਦੰਗਾ ਕਰਾਉਣ ਦੀ ਨੀਅਤ ਰੱਖਦੇ ਆ ਕਿ ਸਮਾਜ ਸਮਝਦਾਰ ਆ, ਜਿਹੜੇ ਲੋਕ ਇਦਾਂ ਦੀ ਭਾਵਨਾ ਲੈ ਕੇ ਆਉਣਗੇ ਉਹਨਾਂ ਨੂੰ ਜਿਹੜਾ ਹੈ ਇੱਟ ਦਾ ਜਵਾਬ ਜਿਹੜਾ ਉਹ ਪੱਥਰ ਨਾਲ ਦਿੱਤਾ ਜਾਏ।
ਹਾਂਜੀ ਪ੍ਰਧਾਨ ਜੀ, ਕੀ ਨਾਂ ਤੇ ਕਿਹੜੀ ਜਥੇਬੰਦੀ ਦੇ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੈਂ ਅਮਰਜੀਤ ਕੌਰ, ਮਜੀਠਾ ਰੋਡ ਬਾਈਪਾਸ, ਰਾਮਨਗਰ ਕਲੋਨੀ, ਗਲੀ ਨੰਬਰ 1।
ਅੱਜ ਸਾਡੇ ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਮੈਂ ਸਮੁੱਚੀ ਟੀਮ ਨੂੰ, ਆਪਣੀਆਂ ਭੈਣਾਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦੀ ਆ। ਵੱਖ-ਵੱਖ ਪਿੰਡਾਂ 'ਚ, ਕਸਬਿਆਂ 'ਚ ਵਧਾਈਆਂ ਦਿੰਦੀ ਆ ਸਾਰਿਆਂ ਨੂੰ ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ।